ਡੈਡੀ ਨਾ ਮੇਰੇ ਕਰਮ ਸਿੰਘ ਜਥੇਦਾਰ ਸੀਗੇ, ਉਹਨਾਂ ਦੀ ਦੋ ਹਜ਼ਾਰ ਦੋ ਚੋਂ ਨਾ ਜੇਲ੍ਹ ਚੋਂ ਆਏ ਸੀਗੇ।
ਕਿਵੇਂ ਤੁਸੀਂ ਰੱਸੀਆਂ ਨਾਲ ਕੰਟਰੋਲ ਕਰਦੇ ਹੋ? ਦੇਖੋ ਤੁਸੀਂ, ਇਹ ਵੀਰ ਨੇ ਨਾ ਦੋਨੇ ਪੱਟਾਂ ਤੇ ਜਿਹੜੀਆਂ ਰੱਸੀਆਂ ਪਾਈਆਂ ਵੀਆਂ ਨੇ ਜੀ, ਥੋੜਾ ਜਿਹਾ ਦੂਰੀ ਨਾਲ ਦਿਖਾਇਓ ਤਾਂ ਜੋ ਸੰਗਤਾਂ ਨੂੰ ਪਤਾ ਲੱਗੇ। ਇਹ ਦੇਖੋ ਤੁਸੀਂ, ਰੱਸੀਆਂ ਦੇ ਨਾਲ ਹੀ, ਕਿਉਂਕਿ ਲੱਤਾਂ ਬਿਲਕੁਲ ਕਨੈਕਸ਼ਨ ਛੱਡ ਗਈਆਂ ਜੀ।
ਮੈਨੂੰ ਨਾ ਕੋਈ ਰੋਟੀ ਦੇ ਕੇ ਜਾਂਦਾ ਨਾ ਜੀ, ਮੈਨੂੰ ਐਂ ਲੱਗਦਾ ਜੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਮੰਗਤਾ ਹੋ ਗਿਆ ਜੀ। ਮੈਂ ਆਪਣੇ ਆਪ ਕਮਾ ਕੇ ਖਾਣਾ ਚਾਹੁੰਦਾ ਸੀਗਾ ਜੀ, ਮੈਨੂੰ ਨਹੀਂ ਪਤਾ ਜੀ ਮੇਰੇ ਨਾਲ ਆਹ ਕੰਮ ਹੋ ਜਾਊਗਾ ਜੀ। ਨਹੀਂ ਤਾਂ ਦਿਲ ਨਹੀਂ ਕਰਦਾ ਖਾਣ ਨੂੰ, ਐਂ ਹੁੰਦਾ ਬਸ ਮੌਤ ਨੂੰ ਉਡੀਕਦਾ ਪਿਆ ਸੀ ਉਰੇ ਬੈਠਾ ਵੀ ਕਦੋਂ। ਰੋਜ਼ ਸਵੇਰੇ ਉੱਠ ਜਾਂਦਾ ਨਾ, ਰੋਜ਼ ਸਵੇਰੇ ਉੱਠ ਜਾਂਦਾ, ਰੱਬ ਨੂੰ ਇਹ ਅਰਦਾਸ ਕਰਨਾ, ਰੱਬਾ ਆਏ ਮੈਨੂੰ ਅੱਜ ਨਾ ਉਠਾਈ, ਕੱਲ੍ਹ ਨੂੰ ਨਾ ਉਠਾ, ਆਏ ਰੱਬਾ ਫੇਰ ਨਾ ਉਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਅਸੀਂ ਲੁਧਿਆਣੇ ਦੇ ਵਿੱਚ ਹਾਂ ਜੀ। ਇੱਧਰ ਸ਼ਿਮਲਾਪੁਰੀ ਆ, ਸ਼ਿਮਲਾਪੁਰੀ ਹੈ ਜੀ ਇੱਧਰ। ਇਹ ਸ਼ਿਮਲਾਪੁਰੀ ਤੁਸੀਂ ਦੇਖ ਰਹੇ ਹੋ, ਨਾਲ ਨਹਿਰ ਲੰਘਦੀ ਹੈ ਜੀ। ਔਰ ਇਹ ਪੁਲ ਆ ਜੀ ਨੀਚੇ, ਇਹ ਪੁਲ ਕਿਹੜਾ ਵੱਜਦਾ ਜੀ? ਹੈ ਜੀ, ਗਿੱਲ ਨਹਿਰ ਵਾਲਾ ਪੁਲ ਆ ਜੀ। ਇਹ ਸਾਡੇ ਭਰਾ ਅਮਨ ਨੇ ਜੀ ਲੁਧਿਆਣੇ ਤੋਂ ਹੀ। ਔਰ ਇੱਥੇ ਇੱਕ ਇਨਸਾਨ ਪਿਆ ਜਿਹੜਾ ਵੀਰ ਇਸੇ ਸ਼ਹਿਰ ਦਾ ਰਹਿਣ ਵਾਲਾ, ਸ਼ਿਮਲਾਪੁਰੀ ਦਾ ਹੀ ਰਹਿਣ ਵਾਲਾ, ਇੱਥੇ ਇੱਕ ਨਰਕ ਭਰੀ ਜ਼ਿੰਦਗੀ ਕੱਟ ਰਿਹਾ ਵੀਰ। ਹਾਲਾਤ ਤੁਹਾਡੇ ਸਾਹਮਣੇ ਨੇ। ਔਰ ਇਸ ਵੀਰ ਨੂੰ ਇੱਥੇ ਤਿੰਨ ਮਹੀਨੇ ਹੋ ਚੁੱਕੇ ਨੇ ਜੀ ਆਹੀ ਹਾਲਾਤਾਂ ਦੇ ਵਿੱਚ ਨਰਕ ਕੱਟਦੇ ਹੋਏ। ਔਰ ਤੁਸੀਂ ਦੇਖੋ, ਇਹ ਵੀਰ ਰੱਸੀਆਂ ਦੇ ਨਾਲ ਆਪਦੀ ਜਿਹੜੀ ਲੱਤਾਂ ਨੂੰ ਮਤਲਬ ਚਲਾਉਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਵੇਂ ਇਹਨੂੰ ਤਾਕਤ ਦਿੱਤੀ ਆ। ਵੀਰੇ, ਕੀ ਹਾਲ ਆ ਤੁਹਾਡਾ? ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਸੋਨੂੰ।
ਜਤਿੰਦਰ ਸਿੰਘ, ਜਤਿੰਦਰ ਸਿੰਘ ਸੋਨੂ ਆ ਜੀ ਵੀਰ। ਮੈਂ ਕਹੂੰਗਾ ਵੀਰ ਉਹਨਾਂ ਨੂੰ, ਕੈਮਰੇ ਵਾਲੇ ਵੀਰ ਨੂੰ ਵੀ ਇੱਕ ਵਾਰੀ ਦੂਰ ਤੋਂ ਵੀ ਸਾਰੀਆਂ ਸੰਗਤਾਂ ਨੂੰ ਜ਼ਰੂਰ ਦਿਖਾਉਣਾ ਜਤਿੰਦਰ ਵੀਰ ਦੇ ਹਾਲਾਤ, ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ ਵੀ ਸਾਡੇ ਸ਼ਹਿਰਾਂ ਦੇ ਵਿੱਚ ਕੀ ਹਾਲਾਤ ਜਿਹੜੇ ਉਰੇ ਬਣ ਚੁੱਕੇ ਨੇ। ਔਰ ਇਸ ਵੀਰ ਨੂੰ ਐਦਾਂ ਨਰਕ ਕੱਟਣਾ ਪੈ ਰਿਹਾ। ਔਰ ਬੜੇ ਦੁੱਖ ਦੀ ਗੱਲ ਹੈ, ਇਹਦੇ ਪਰਿਵਾਰਕ ਮੈਂਬਰ ਹੀ ਇਹਨੂੰ ਜਿਹੜੇ ਰੋਡ ਤੇ ਛੱਡ ਕੇ ਗਏ ਨੇ ਜੀ। ਇਸ ਵੀਰ ਨੇ ਦੱਸਿਆ ਵੀ ਮੇਰੇ ਭੈਣ ਹੈਗੀ ਆ, ਪਰ ਉਹਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਵੀ ਉਹ ਮੈਨੂੰ ਨਹੀਂ ਸਾਂਭ ਸਕਦੀ। ਔਰ ਤੁਹਾਡੇ ਮਾਂ-ਬਾਪ ਹੈਗੇ ਜੀ?
ਨਹੀਂ, ਮੰਮੀ ਡੈਡੀ ਨਹੀਂ ਹੈਗੇ।
ਮੰਮੀ ਡੈਡੀ ਹੈ ਨਹੀਂ?
ਡੈਡੀ ਨਾ ਮੇਰੇ ਕਰਮ ਸਿੰਘ ਜਥੇਦਾਰ ਸੀਗੇ, ਉਹਨਾਂ ਦੀ ਦੋ ਹਜ਼ਾਰ ਦੋ ਚੋਂ ਨਾ ਜੇਲ੍ਹ ਚੋਂ ਆਏ ਸੀਗੇ ਉਹ, ਅਤੇ ਕੋਈ ਉਹਨਾਂ ਦੀ ਡੈਥ ਹੋ ਗਈ ਸੀਗੀ ਆ ਕੇ, ਅਤੇ ਬਾਅਦ 'ਚ ਮੰਮੀ ਅਲੱਗ ਹੋ ਗਏ ਸੀਗੇ। ਮੰਮੀ ਦਾ ਵਿਆਹ ਕਰਤਾ ਸੀ ਨਾਨੀ ਅਤੇ ਮਾਸੀ ਹੁਣਾਂ ਨੇ, ਉਹ ਅਲੱਗ ਹੋ ਗਏ ਸੀਗੇ। ਅਤੇ ਮੈਂ ਕੰਮ ਸਿੱਖਦਾ ਹੁੰਦਾ ਸੀ ਜਿੱਥੇ, ਉਹਨਾਂ ਦੇ ਨਾਲ ਮੈਂ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ ਕੰਮ 'ਤੇ ਜੀ। ਜਿਵੇਂ ਹਿਮਾਚਲ ਹੋ ਗਿਆ, ਜੰਮੂ ਹੋ ਗਿਆ, ਕੁੱਲੂ ਮਨਾਲੀ ਹੋ ਗਿਆ, ਇੱਧਰ ਮੋਗਾ ਹੋ ਗਿਆ ਜੀ। ਇੱਧਰ ਬਾਹਰ ਕੰਮ ਕਰਦਾ ਜੀ, ਲੱਕੜ ਦਾ ਕਾਰੀਗਰ ਹਾਂ ਜੀ ਮੈਂ।
ਅੱਛਾ ਜੀ।
ਅਤੇ ਐਲੂਮੀਨੀਅਮ ਦਾ ਸਾਰਾ ਕੰਮ ਕਰ ਲੈਂਦਾ, ਸ਼ੀਸ਼ੇ ਦਾ ਸਾਰਾ ਕੰਮ ਕਰ ਲੈਂਦਾ ਜੀ।
ਜੀ।
ਅਤੇ ਚਾਚੇ ਘਰੇ ਆਉਂਦਾ ਹੁੰਦਾ ਸੀਗਾ, ਚਾਚਾ ਤਾਂ ਨਹੀਂ ਮੈਨੂੰ ਕੁਛ ਬੋਲਦਾ ਸੀਗਾ, ਜਿਹੜੇ ਉਹਦੇ ਮੁੰਡੇ ਸੀ ਨਾ ਜੀ, ਉਹ ਮੈਨੂੰ ਨਾ ਲੜਦੇ ਰਹਿੰਦੇ ਸੀ, ਜਿਵੇਂ ਸੁੱਤੇ ਪਏ ਦੇ ਮੇਰੇ ਵੱਖੀਆਂ 'ਚ ਲੱਤਾਂ ਮਾਰੀ ਜਾਂਦੇ ਸੀ। ਉਹ ਇਹ ਨਹੀਂ ਉਦੋਂ ਮੈਂ ਐਕਸੀਡੈਂਟ ਹੋਇਆ ਸੀਗਾ।
ਜਦੋਂ ਤੁਸੀਂ ਠੀਕ ਹੁੰਦੇ ਸੀ ਕਿ ਬਿਮਾਰ?
ਜਦੋਂ ਮੇਰਾ ਐਕਸੀਡੈਂਟ ਹੋਇਆ, ਜਦੋਂ ਮੈਂ ਮਹੀਨਾ ਕੁ ਤਾਂ ਵਧੀਆ ਤੁਰਦਾ ਫਿਰਦਾ ਸੀਗਾ ਜੀ, ਅਤੇ ਬਾਅਦ 'ਚੋਂ ਪਤਾ ਨਹੀਂ ਕੀ ਹੋਇਆ ਜੀ ਕੀ ਨਹੀਂ, ਮੰਜੇ 'ਤੇ ਬਹਿੰਦਾ ਬਹਿੰਦਾ ਬਹਿ ਹੀ ਗਿਆ ਜੀ, ਲੱਤਾਂ ਹੁਣ ਚੱਲਣੀਆਂ ਹੀ ਬੰਦ ਹੋ ਗਈਆਂ ਸੀਗੀਆਂ ਜੀ, ਪਤਾ ਨਹੀਂ ਕਮਜ਼ੋਰੀ ਨਾਲ ਹੋ ਗਈਆਂ।
ਅੱਛਾ।
ਐਂ ਤਾਂ ਜਦੋਂ ਅੰਗੜਾਈ ਲੈਂਦਾ ਵਾ ਨਾ ਜੀ, ਕਈ ਵਾਰੀ ਆਪਣੇ ਆਪ ਇਕੱਠੀਆਂ ਹੋ ਜਾਂਦੀਆਂ ਨੇ ਜੀ।
ਤੁਸੀਂ ਮਾੜਾ ਜਿਹਾ ਮੈਨੂੰ ਦਿਖਾਇਓ ਕਿਵੇਂ ਤੁਸੀਂ ਰੱਸੀਆਂ ਨਾਲ ਕੰਟਰੋਲ ਕਰਦੇ ਹੋ। ਦੇਖੋ ਤੁਸੀਂ, ਇਹ ਵੀਰ ਨੇ ਨਾ ਦੋਨੇ ਪੱਟਾਂ ਤੇ ਜਿਹੜੀਆਂ ਰੱਸੀਆਂ ਪਾਈਆਂ ਵੀਆਂ ਨੇ ਜੀ, ਥੋੜਾ ਜਿਹਾ ਦੂਰੀ ਨਾਲ ਦਿਖਾਇਓ ਤਾਂ ਜੋ ਸੰਗਤਾਂ ਨੂੰ ਪਤਾ ਲੱਗੇ। ਇਹ ਦੇਖੋ ਤੁਸੀਂ ਰੱਸੀਆਂ ਦੇ ਨਾਲ ਹੀ, ਕਿਉਂਕਿ ਲੱਤਾਂ ਬਿਲਕੁਲ ਕਨੈਕਸ਼ਨ ਛੱਡ ਗਈਆਂ ਜੀ, ਜਿਹੜਾ ਛਾਤੀ ਤੋਂ ਨੀਚੇ ਨੀਚੇ ਜਿਹੜੀ ਧੜ ਖੜ ਗਈ ਜੀ, ਔਰ ਇਹ ਰੱਸੀਆਂ ਦੇ ਨਾਲ ਇਹ ਜਿਹੜਾ ਲੱਤਾਂ ਨੂੰ ਇੱਧਰ ਉੱਧਰ ਮੋੜਦਾ। ਟਾਇਲਟ ਬਾਥਰੂਮ ਕਿੱਥੇ ਜਾਂਦੇ ਹੋ?
ਵੈਸੇ ਤੁਹਾਨੂੰ ਕੀ ਦੱਸਾਂ ਜੀ, ਆਹ ਚਾਦਰ ਕੋਈ ਦੇ ਕੇ ਗਿਆ ਸੀਗਾ ਜੀ, ਕੋਈ ਚਾਦਰ ਦੇ ਕੇ ਗਿਆ ਸੀਗਾ ਜੀ, ਅਤੇ ਲਿਬੜ ਗਈ ਜੀ ਹੁਣ ਮੇਰੇ ਤੋਂ ਸਾਰੀ।
ਹੈ ਜੀ? ਅੱਛਾ ਜੀ, ਤੁਸੀਂ ਫਿਰ ਟਾਇਲਟ ਇਹਦੇ ਨਾਲ ਹੀ ਸਾਫ਼ ਕਰ ਦਿੰਦੇ ਹੋ?
ਹਾਂ ਜੀ।
ਠੀਕ ਹੈ ਜੀ।
ਨਿੱਕਰ ਲਾਹ ਕੇ ਜੀ ਟੋਇਲਟ ਥੱਲੇ ਰੱਖ ਲੈਂਦਾ ਜੀ ਚਾਦਰ, ਅਤੇ ਫਿਰ ਮੈਨੂੰ ਇਹ ਹੁੰਦਾ ਜੀ ਮੈਂ ਨਾ ਗੰਦਾ ਹੋ ਜਾ, ਜੇ ਮੈਂ ਗੰਦਾ ਹੋ ਗਿਆ ਮੇਰੇ ਕੋਲ ਤਾਂ ਹੀ ਨਹੀਂ ਕਿਸੇ ਨੇ ਲੱਗਣਾ।
ਤਾਂ ਹੀ ਗੰਦੀ ਸਮੈਲ ਆ ਰਹੀ ਹੈ ਨਾ।
ਜਿਹੜਾ ਮਾੜਾ ਮੋਟਾ ਕੋਈ ਪਾਣੀ ਧਾਣੀ ਦੇ ਦਿੰਦਾ, ਕਿਸੇ ਨੇ ਇਹ ਵੀ ਨਹੀਂ ਦੇ ਕੇ ਜਾਣਾ ਜੀ। ਫਿਰ ਮੈਂ ਤਾਂ ਕਰਕੇ ਜੀ ਚਾਦਰ ਲਿਬੜ ਗਈ ਮੇਰੇ ਕੋਲੋਂ ਜੀ।
ਤੁਹਾਨੂੰ ਇੱਥੇ ਪਏ ਨੂੰ ਕਿੰਨੇ ਟਾਈਮ ਹੋ ਗਿਆ?
ਮੈਂ ਜੀ ਵੋਟਾਂ ਤੋਂ ਦਸ ਕੁ ਦਿਨ ਪਹਿਲਾਂ ਦਾ ਪਿਆ ਜੀ, ਵੋਟਾਂ ਸੀ ਨਾ ਜੀ ਜਦੋਂ ਜੀ,
ਹੈ ਜੀ? ਵੋਟਾਂ ਤੋਂ? ਵੋਟਾਂ ਦਾ ਬਹੁਤ ਮਹੀਨੇ ਹੋ ਗਏ ਯਾਰ।
ਦਸ ਦਿਨ ਪਹਿਲਾਂ ਦਾ ਪਿਆ ਹੈ ਜੀ। ਅਰੇ ਇੰਨਾ ਤਾਂ ਮੈਂ ਕਮਜ਼ੋਰ ਹੈ ਹੀ ਨਹੀਂ ਸੀਗਾ ਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਸੋਨੂੰ ਵੀਰੇ, ਤੁਹਾਡੀ ਫੈਮਿਲੀ ਬਾਰੇ, ਤੁਹਾਡੀ ਫੈਮਿਲੀ ਦੇ ਵਿੱਚ ਕਿਵੇਂ ਇਹ ਹਾਲਾਤ ਕਿਵੇਂ ਬਣ ਗਏ, ਤੁਹਾਨੂੰ ਕਿਉਂ ਨਹੀਂ ਸਾਂਭਿਆ ਕਿਸੇ ਨੇ?
ਪਤਾ ਨਹੀਂ ਜੀ, ਚਾਚੇ ਦੇ ਮੁੰਡੇ ਉਹਨਾਂ ਨਾਲ ਲੜਦੇ ਸੀਗੇ, ਉਹ ਤਾਂ ਕਰਕੇ ਮਜਬੂਰ ਸੀਗਾ ਥੋੜ੍ਹਾ ਜਿਹਾ।
ਜਦੋਂ ਤੁਹਾਡੇ ਸੱਟ ਲੱਗੀ ਤੁਹਾਡੇ ਕੋਲ ਰਹਿਣ ਲਈ ਘਰ ਹੈ ਨਹੀਂ ਕੋਈ?
ਨਹੀਂ ਜੀ, ਚਾਚੇ ਦੇ ਘਰੇ ਹੀ ਰਹਿੰਦਾ ਸੀਗਾ ਜੀ ਮੈਂ, ਅਤੇ ਪਤਾ ਨਹੀਂ ਉਹਨਾਂ ਨੂੰ ਕੀ ਸੀਗਾ ਉਹਨਾਂ ਦੇ ਮਨ 'ਚ, ਉਹਨਾਂ ਨੂੰ ਪਤਾ ਨਹੀਂ ਇਹ ਵਾ ਹਿੱਸਾ ਨਾ ਮੰਗ ਲਏ ਉੱਠ ਕੇ ਇਹ, ਪਰ ਮੈਨੂੰ ਤਾਂ ਇਹੋ ਜਿਹਾ ਕੁਛ ਹੈ ਹੀ ਨਹੀਂ।
ਅੱਛਾ।
ਮੈਨੂੰ ਤਾਂ ਇਹ ਸੀਗਾ ਮੇਰਾ ਵਾਹਿਗੁਰੂ ਮੈਨੂੰ ਨਾ ਠੀਕ ਕਰੇ, ਮੈਂ ਮਿਹਨਤ ਕਰਾਂ, ਹਿੱਸਿਆਂ ਨੂੰ ਕੀ ਹੈ, ਮੈਂ ਆਪਣੀ ਵਾਧੂ ਬਣਾ ਲੂੰਗਾ ਜੀ।
ਦੇਖੋ ਤੁਸੀਂ ਇਨਸਾਨ ਦੀ ਗੱਲ ਚਿਹਰੇ ਤੇ ਦੇਖੋ, ਇੱਕ ਵਾਰੀ ਲਿਆਓ ਕੈਮਰਾ। ਸੋਨੂੰ ਵੀਰਾ ਕਹਿੰਦਾ ਮੈਂ ਉੱਠ ਕੇ ਕੰਮ ਕਰਾਂ, ਮੈਂ ਆਪਣੀ ਮਿਹਨਤ ਨਾਲ। ਸੋਨੂੰ ਕੀ ਕਹਿਣਾ ਚਾਹੁੰਦੇ
ਹੋਰ ਕੀ ਜੀ, ਪਤਾ ਕੀ ਜੀ, ਮੈਨੂੰ ਕੋਈ ਰੋ
ਤੁਸੀਂ? ਇੱਥੇ ਕੀ ਕੀ ਦੁੱਖ ਨੇ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਸਾਰੇ ਦੇਖ ਰਹੇ ਨੇ
ਮੈਂ ਇਹ ਕਹਿਣਾ, ਮੈਨੂੰ ਨਾ ਕੋਈ ਰੋਟੀ ਦੇ ਕੇ ਜਾਂਦਾ ਨਾ ਜੀ, ਮੈਨੂੰ ਐਂ ਲੱਗਦਾ ਜੀ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਮੰਗਤਾ ਹੋ ਗਿਆ ਜੀ। ਮੈਂ ਆਪਣੇ ਆਪ ਕਮਾ ਕੇ ਖਾਣਾ ਚਾਹੁੰਦਾ ਸੀਗਾ ਜੀ, ਮੈਨੂੰ ਨਹੀਂ ਪਤਾ ਜੀ ਮੇਰੇ ਨਾਲ ਆਹ ਕੰਮ ਹੋ ਜਾਊਗਾ ਜੀ। ਸਹੀ ਗੱਲ ਹੈ ਭਾਜੀ, ਮੈਨੂੰ ਕੋਈ ਰੋਟੀ ਦੇ ਕੇ ਜਾਂਦਾ, ਮੈਨੂੰ ਬੜਾ ਦੁੱਖ ਲੱਗਦਾ। ਕਈ ਵਾਰੀ ਦਿਲ ਕਰਦਾ ਖਾਵਾਂ, ਭੁੱਖ ਲੱਗਦੀ ਤਾਂ ਖਾਣੀ ਹੈ, ਨਹੀਂ ਤਾਂ ਦਿਲ ਨਹੀਂ ਕਰਦਾ ਖਾਣ ਨੂੰ। ਐਂ ਹੁੰਦਾ ਬਸ ਮੌਤ ਨੂੰ ਉਡੀਕਦਾ ਪਿਆ ਸੀ ਉਰੇ ਬੈਠਾ ਵੀ ਕਦੋਂ। ਰੋਜ਼ ਸਵੇਰੇ ਉੱਠ ਜਾਂਦਾ ਨਾ, ਰੋਜ਼ ਸਵੇਰੇ ਉੱਠ ਜਾਂਦਾ, ਰੱਬ ਨੂੰ ਇਹ ਅਰਦਾਸ ਕਰਨਾ, ਰੱਬਾ ਆਏ ਮੈਨੂੰ ਅੱਜ ਨਾ ਉਠਾਈ, ਕੱਲ੍ਹ ਨੂੰ ਨਾ ਉਠਾ, ਆਏ ਰੱਬਾ ਫੇਰ ਨਾ ਉਠਾ, ਹੁਣ ਨਾ ਉਠਾ ਰੱਬਾ, ਹੁਣ ਨਾ ਉਠਾ। ਕਿਉਂਕਿ ਮੈਨੂੰ ਪਤਾ ਜੀ ਤਿੰਨ ਮਹੀਨੇ ਮੈਂ ਇੱਧਰ ਨੂੰ ਪਾਸਾ ਲੈਂਦਾ ਆਹ ਪਾਸਾ ਦੁਖਦਾ, ਇੱਧਰ ਨੂੰ ਪਾਸਾ ਲੈਂਦਾ ਆਹ ਪਾਸਾ ਦੁਖਦਾ। ਫਿਰ ਵੀ ਮੈਂ ਪਾਠ ਪੂਠ ਕਰਕੇ ਪਤਾ ਨਹੀਂ ਰੱਬ ਨੇ ਤਾਂ ਹੀ ਮੈਨੂੰ ਦਰਦ ਘੱਟ ਦਿੱਤਾ ਵਾ, ਤਾਂ ਹੀ ਰੋਟੀ ਪਾਣੀ ਮਿਲੀ ਜਾਂਦਾ ਵਾ ਜੀ।
ਜੀ।
ਗੌਰ ਸੁੱਖਾ ਦਾ ਮ- ਮੁੰਡਾ ਵਾ ਜੀ।
ਤੁਹਾਡੇ ਪਿਤਾ ਜੀ ਕਾਹਦੇ ਜਥੇਦਾਰ, ਕਿੱਥੇ ਜਥੇਦਾਰ ਸੀ?
ਉਹ ਬੁੱਢਾ ਦਲ 'ਚ ਜਥੇਦਾਰ ਸੀਗੇ ਕਰਮ ਸਿੰਘ ਜੀ।
ਅੱਛਾ, ਬੁੱਢਾ ਦਲ, ਕਿੱਥੇ ਡਿਊਟੀ?
ਦੋ ਹਜ਼ਾਰ ਦੋ 'ਚ ਨਾ ਜਿਵੇਂ ਅੱਜ ਸ਼ਾਮ ਨੂੰ ਉਹ 'ਚੋਂ ਆਏ ਸੀਗੇ ਜੇਲ੍ਹ 'ਚੋਂ, ਪਤਾ ਨਹੀਂ ਸੀ ਆਰ ਪੀ ਵਾਲਿਆਂ ਨਾਲ ਕੋਈ ਜੰਗ ਲੱਗ ਗਈ ਸੀਗੀ ਅਤੇ ਉਹਨਾਂ ਦੇ ਨਾ ਸੀ ਆਰ ਪੀ ਵਾਲੇ ਹੱਥ 'ਚੋਂ ਮਾਰੇ ਗਏ ਸੀਗੇ ਅਤੇ ਉਹ ਅੱਜ ਜਿਵੇਂ ਅੱਜ ਸ਼ਾਮ ਨੂੰ ਆਏ ਆ, ਅਗਲੇ ਦਿਨ ਸ਼ਾਮ ਨੂੰ ਪੂਰੇ ਹੋ ਗਏ ਸੀਗੇ ਜੀ।
ਅੱਛਾ ਜੀ, ਐਨਕਾਊਂਟਰ ਕਰਤਾ ਸੀ ਉਹਨਾਂ ਦਾ, ਮਤਲਬ ਪੁਲਿਸ ਨੇ ਮਾਰਤੇ ਸੀ?
ਨਹੀਂ ਨਹੀਂ ਜੀ, ਨਹੀਂ, ਆਪ ਹੀ ਆ ਕੇ ਸੁੱਤੇ ਹੋਏ ਸੀਗੇ ਅਤੇ ਮੇਰਾ ਨਾ ਤਾਇਆ ਜੀ ਘੋੜੇ ਬੰਨ੍ਹਦੇ ਪਏ ਸੀਗੇ।
ਅੱਛਾ ਜੀ, ਕਿ ਅੱਛਾ ਜੀ
ਤਾਇਆ ਜੀ ਘੋੜੇ ਬੰਨ੍ਹਦੇ ਪਏ ਸੀ, ਮੈਂ ਤਾਏ ਦੇ ਨਾਲ ਸੀਗਾ। ਤਾਇਆ ਕਹਿੰਦਾ ਜਾ ਆਪਣੇ ਡੈਡੀ ਨੂੰ ਉਠਾ। ਮੈਂ ਜਦੋਂ ਡੈਡੀ ਨੂੰ ਉਠਾਉਣ ਗਿਆ, ਡੈਡੀ, ਮੈਂ ਜਵਾਕ ਸੀ, ਮੈਨੂੰ ਪਤਾ ਨਹੀਂ ਸੀਗਾ। ਮੈਂ ਡੈਡੀ ਨੂੰ ਉਠਾਉਂਦਾ ਸੀ, ਡੈਡੀ ਉੱਠਦਾ ਨਹੀਂ ਸੀਗਾ। ਮੈਂ ਤਾਏ ਕੋਲ ਗਿਆ, ਮੈਂ ਕਿਹਾ ਤਾਇਆ ਡੈਡੀ ਉੱਠਦਾ ਨਹੀਂ ਪਿਆ, ਡੈਡੀ ਨੂੰ ਤੂੰ ਉਠਾ। ਡੈਡੀ ਨੂੰ ਉਠਾਉਂਦਾ ਉਠਾਉਂਦਾ ਮੈਨੂੰ ਚੱਕ ਕੇ ਗਲੇ ਨਾਲ ਲਾ ਕੇ ਰੋਣ ਲੱਗ ਗਿਆ ਉੱਚੀ ਉੱਚੀ। ਬਸ ਫਿਰ ਮੈਂ ਤੁਹਾਨੂੰ ਕੀ ਦੱਸਾਂ ਜੀ, ਮੇਰਾ ਪਿਓ ਮੇਰੇ
ਜੀ। ਹੁਣ ਤੁਸੀਂ ਜੇ ਤੁਹਾਡੇ ਪਿਤਾ ਜੀ ਹੁੰਦੇ ਤੁਹਾਨੂੰ ਸਾਂਭਦੇ?
ਮੇਰੇ ਪਿਤਾ ਜੀ ਹੁੰਦੇ ਜੀ, ਮੈਂ ਇੱਕ ਨਿਹੰਗ ਸਿੰਘ ਹੋਣਾ ਸੀਗਾ ਜੀ।
ਹਾਏ ਹਾਏ ਹਾਏ,
ਅਤੇ ਮੈਂ ਹੈ ਨਾ ਜੀ, ਤੁਹਾਨੂੰ ਕੀ ਦੱਸਾਂ ਜੀ।
ਵਾਹਿਗੁਰੂ ਵਾਹਿ, ਖਾਲਸਾ ਹੀ ਹੋਣਾ ਤੀ ਵੀਰ ਨੇ। ਦੇਖੋ ਤੁਸੀਂ ਦੁੱਖ ਇਸ ਵੀਰ ਨੇ ਦੱਸਿਆ, ਔਰ ਟਾਇਲਟ ਤਾਂ ਇਹਨਾਂ ਦੇ ਵੀਰਾਂ ਦੇ ਕੱਪੜਿਆਂ 'ਚ ਲੱਗੀ ਪਈ, ਅਸੀਂ ਤੁਹਾਨੂੰ ਤਾਂ ਨਹੀਂ ਦਿਖਾ ਸਕਦੇ, ਪਰ ਤੁਸੀਂ ਇੱਕ ਗੱਲ ਮਹਿਸੂਸ ਕਰੋ ਸਾਰੇ ਭੈਣ ਭਰਾ, ਮੈਂ ਕਹੂੰਗਾ ਇੱਕ ਵਾਰੀ ਵੀਰ ਹੋਣੀ ਪਿੱਛੇ ਹੋ ਜਾਣਾ। ਦੇਖੋ ਇੱਧਰ ਵੀ ਰੋਡ ਲੰਘਦਾ, ਇੱਧਰਲੇ ਪਾਸੇ ਵੀ ਰੋਡ ਲੰਘਦਾ ਜੀ। ਬੜੀ ਦੁਨੀਆ ਇੱਥੋਂ ਦੀ ਵਿਚਰ ਜਾਂਦੀ ਆ, ਬੜੇ ਭੈਣ ਭਰਾ ਲੰਘਦੇ ਨੇ, ਬਹੁਤ ਸੱਜਣ ਮਿੱਤਰ ਸਾਡੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਥੋੜ੍ਹਾ ਜਿਹਾ ਜ਼ਰੂਰ ਧਿਆਨ ਦਿਆ ਕਰੋ। ਦੇਖੋ ਇਨਸਾਨ ਨੂੰ ਕੋਈ ਰੋਟੀ ਦੇ ਕੇ ਜਾਂਦਾ ਵੀਰ, ਜਿਨ੍ਹਾਂ ਨੇ ਸਾਨੂੰ ਇਤਲਾਹ ਦਿੱਤੀ ਹੈ, ਸਾਨੂੰ ਕੱਲ੍ਹ ਇਸ ਵੀਰ ਦੀ ਇਤਲਾਹ ਦਿੱਤੀ ਗਈ ਸੀ ਤੇ ਅੱਜ ਅਸੀਂ ਸਵੇਰ ਦੇ ਆਉਂਦੇ ਆਉਂਦੇ ਮਹਾਰਾਜ ਦੀ ਕਿਰਪਾ ਨਾਲ ਹੁਣ ਪਹੁੰਚੇ ਹਾਂ ਜੀ ਉਰੇ। ਅਸੀਂ ਇਹਨਾਂ ਨੂੰ ਲਚਕਾਣੀ ਪਿੰਡ ਲੈ ਕੇ ਜਾਵਾਂਗੇ ਜੀ, ਪਟਿਆਲੇ ਜ਼ਿਲ੍ਹੇ ਦੇ ਵਿੱਚ, ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ। ਸਾਡੇ ਕੋਲੇ ਵੈਸੇ ਸਪਾਈਨਲ ਕੋਰਡ ਦੇ ਜਿਵੇਂ ਵੀਰ ਦੀ ਪ੍ਰੋਬਲਮ ਆ, ਇੱਦਾਂ ਦੀ ਕੋਈ ਬਾੜ ਤਾਂ ਨਹੀਂ ਹੈਗੀ, ਪਰ ਫਿਰ ਵੀ ਇਹਦੇ ਦੁੱਖ ਨੂੰ ਦੇਖਦੇ ਹੋਏ, ਕਿਉਂਕਿ ਸਾਡੇ ਕੋਲੇ ਮੈਂਟਲੀ ਬੰਦਿਆਂ ਦਾ ਪ੍ਰਬੰਧ ਆ, ਜਿਸ ਇਨਸਾਨ ਨੂੰ ਲੋੜ ਆ ਉਸ ਲਈ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਤੇ ਐਸੀ ਮਿਹਰ ਕਰਨ, ਸਾਨੂੰ ਤਾਕਤ ਦੇਣ, ਇੱਕ ਦਿਨ ਐਡਾ ਵੱਡਾ ਘਰ ਬਣੇ, ਇੱਦਾਂ ਦੇ ਵੀਰ ਨਾ ਰੁਲਣ। ਦੇਖੋ ਤੁਸੀਂ, ਉਹ ਵੀਰ ਕਹਿੰਦਾ ਐਲੂਮੀਨੀਅਮ ਦਾ ਮੈਂ ਕੰਮ ਜਾਣਦਾ, ਲੱਕੜ ਦਾ, ਹੋਰ ਵੀਰ ਨੇ ਕੀ ਕੀ ਦੱਸਿਆ। ਇਸ ਵੀਰ ਦਾ ਆਪਾਂ ਐਕਸੀਡੈਂਟ ਪੁੱਛਦੇ ਹਾਂ ਵੀ ਐਕਸੀਡੈਂਟ ਕਿੱਦਾਂ ਹੋਇਆ। ਇੱਥੇ ਤੁਸੀਂ ਦੇਖ ਹੀ ਲਿਆ ਸ਼ਿਮਲਾਪੁਰੀ ਦੇ ਵਿੱਚ ਇਸ ਵੀਰ ਦਾ ਇੱਧਰਲੇ ਪਾਸੇ ਘਰ ਆ ਔਰ ਇੱਥੇ ਵੀਰ ਆ। ਇਹ ਵੀਰ ਕਹਿੰਦਾ ਮੈਨੂੰ ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਸੀ, ਉੱਥੋਂ ਰਾਤ ਨੂੰ ਐਂਬੂਲੈਂਸ ਵਾਲੇ ਕਹਿੰਦਾ ਮੈਨੂੰ ਇੱਥੇ ਉਤਾਰ ਗਏ, ਮੁੜ ਕੇ ਮੈਨੂੰ ਕਦੇ ਕੋਈ ਨਹੀਂ ਆਇਆ ਮਿਲਣ, ਨਾ ਕਦੇ ਕਿਸੇ ਨੇ ਸਾਡੇ ਪਰਿਵਾਰਕ ਮੈਂਬਰ ਨੇ। ਕਿੱਥੇ ਨੇ ਉਹ ਭੂਆ, ਫੁੱਫੜ, ਚਾਚੇ, ਤਾਏ ਜਿਨ੍ਹਾਂ ਨੇ ਸੋਨੂੰ ਦੇ ਜਨਮ ਦੇ ਉੱਪਰ ਮਠਿਆਈਆਂ ਵੀ ਖਾਧੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਹੋਣਗੀਆਂ ਵੀ ਭਾਈ ਘਰ ਦੇ ਵਿੱਚ ਮੁੰਡਾ ਹੋਇਆ, ਖੁਸ਼ੀਆਂ ਮਨਾਈਆਂ ਹੋਣਗੀਆਂ, ਵਧਾਈਆਂ ਦਿੱਤੀਆਂ ਹੋਣਗੀਆਂ ਇੱਕ ਦੂਜੇ ਨੂੰ। ਤੇ ਅੱਜ ਉਹੀ ਸੋਨੂੰ ਅੱਜ ਸੜਕਾਂ ਤੇ ਨਰਕ ਕੱਟ ਰਿਹਾ, ਜਿਹੜਾ ਚਾਦਰ ਦੇ ਉੱਪਰ ਟਾਇਲਟ ਕਰਕੇ ਸੁੱਟ ਦਿੰਦਾ ਪਰੇ, ਜਿਹਨੂੰ ਇਹ ਫਿਕਰ ਆ ਵੀ ਜੇ ਮੇਰੇ ਟਾਇਲਟ ਲੱਗ ਗਈ ਤਾਂ ਮੈਨੂੰ ਕਿਸੇ ਨੇ ਪ੍ਰਸ਼ਾਦਾ ਦੇਣ ਨਹੀਂ ਆਉਣਾ। ਤੁਸੀਂ ਸੋਚੋ ਅੱਜ ਉਹ ਰਿਸ਼ਤੇਦਾਰ ਭੈਣ ਭਰਾ ਕਿੱਥੇ ਨੇ।
ਉਹ ਇੱਕ ਸਿਰਫ ਕੀ ਮੰਗਦਾ? ਇੱਕ ਕਮਰਾ ਮੰਗਦਾ, ਸਿਰਫ ਇੱਕ ਕਮਰਾ ਮੰਗਦਾ। ਇਸ ਵੀਰ ਦੀਆਂ ਢੂਹੀ ਦੇ ਵਿੱਚੋਂ ਨਾੜਾਂ ਟੁੱਟ ਚੁੱਕੀਆਂ ਨੇ। ਇਸ ਵੀਰ ਨੂੰ ਨਹੀਂ ਪਤਾ ਵੀ ਇਹ ਲਾਈਫ ਦੇ ਵਿੱਚ ਕਦੇ ਵੀ ਖੜਾ ਨਹੀਂ ਹੋ ਸਕੂਗਾ ਸਰੀਰ ਤੇ, ਪਰ ਇਹਦਾ ਆਪਰੇਸ਼ਨ ਹੋ ਸਕਦਾ ਵੀਰ ਦਾ, ਅੱਜ ਵੀ ਆਪਰੇਸ਼ਨ ਹੋ ਸਕਦਾ, ਕਿਉਂਕਿ ਜਦੋਂ ਸੱਟ ਵੱਜਦਾ ਤੱਤੇ ਘੋਹ 'ਚ ਆਪਰੇਸ਼ਨ ਹੋ ਜਾਂਦਾ। ਇਹ ਤਾਂ ਬੜਾ ਮਹਿੰਗਾ ਇਲਾਜ ਆ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਤਾਕਤ ਦੇਣਗੇ ਆਪਾਂ ਨੂੰ। ਤੇ ਆਪਾਂ ਗੱਲ ਕਰਦੇ ਹਾਂ ਸੋਨੂੰ ਵੀਰੇ, ਇਹ ਐਕਸੀਡੈਂਟ ਕਿੱਦਾਂ ਹੋਇਆ ਸੀ ਤੁਹਾਡਾ?
ਆਹ ਰੇੜੂ ਸਾਹਿਬ ਰੋਡ ਤੇ ਹੋਇਆ ਸੀਗਾ ਜੀ ਵੀਰਵਾਰ ਵਾਲੇ ਦਿਨ।
ਕਿੱਥੇ? ਰੇਰੂ ਸਾਹਿਬ ਗੁਰੂ ਘਰ?
ਨਹੀਂ, ਆਹ ਜੀ ਕੀ ਨਾਂ ਦਾ ਬਰੋਟਾ ਰੋਡ ਆ ਨਾ ਜੀ, ਉਹ ਤੋਂ ਅੱਗੇ ਜਾ ਕੇ ਰੇੜੂ ਸਾਹਿਬ ਗੁਰਦੁਆਰਾ ਵਾ ਜੀ।
ਅੱਛਾ,
ਅਤੇ ਮੈਂ ਨਾ ਮੱਥਾ ਟੇਕ ਕੇ ਨਿਕਲ ਗਿਆ ਸੀਗਾ, ਮੱਥਾ ਮੁੱਥਾ ਟੇਕ ਲਿਆ ਸੀਗਾ ਅਤੇ ਅੱਗੇ ਨਾ
ਠੀਕ ਹੈ ਜੀ। ਇੱਧਰ ਦੀ ਲੈ ਕੇ ਆਓ ਵੀਰੇ, ਵੀਰ ਨੂੰ ਮੈਂ ਕਹੂੰਗਾ ਇੱਧਰ ਦੀ ਲਿਆ ਕੇ ਇੱਕ ਵਾਰੀ ਨਾ ਸੋਨੂੰ ਵੀਰ ਦੇ ਚਿਹਰੇ ਤੇ ਸੰਗਤਾਂ ਨੂੰ ਇਹਦੀ ਗੱਲ ਵੀਰ ਦੀ ਸੁਣਨੀ ਚਾਹੀਦੀ ਆ, ਹਨਾ? ਸਹੀ
ਅਤੇ ਮੂਹਰੇ ਮੋਬਾਇਲ ਵਾਲੀ ਦੁਕਾਨ ਸੀ, ਉਹਦਾ ਗੇਟ ਖੋਲ੍ਹਦਾ ਸੀ ਬਾਹਰ ਨੂੰ ਅਤੇ ਉਹਦੇ ਮੂਹਰੇ ਹੀ ਇੱਕ ਖੰਭਾ ਸੀਗਾ ਜੀ।
ਜੀ ਜੀ।
ਅਤੇ ਉਹਨੇ ਪਤਾ ਨਹੀਂ ਬੰਦੇ ਨੇ ਗੇਟ ਖੋਲ੍ਹਿਆ ਵਾ, ਮੈਂ ਮਾੜਾ ਜਿਹਾ ਖੰਭੇ ਤੋਂ ਇੱਧਰ ਹੋਇਆ, ਉਹ ਗੱਡੀ ਵਾਲਾ ਮੈਨੂੰ ਨਾਲ ਹੀ ਖਿੱਚ ਕੇ ਲੈ ਗਿਆ। ਜਿੱਦਾਂ ਹੀ ਉਹਨੇ ਮੈਨੂੰ ਖਿੱਚਿਆ, ਨਾਲ ਹੀ ਚੀਕ ਮਾਰਤੀ। ਜਦ ਨੂੰ ਉਹਨੇ ਬ੍ਰੇਕ ਲਾਈ ਆ, ਜਦ ਨੂੰ ਤਾਂ ਮੇਰੇ ਮੋਢਿਆਂ 'ਤੇ ਚੜ੍ਹ ਗਿਆ ਸੀਗਾ। ਆ ਮੇਰਾ ਸਿਰ ਦੱਬ ਲਿਆ, ਸਿਰ ਤੋਂ ਸਾਰੇ ਵਾਲ ਉਡਾ ਤੇ ਸੀ ਉਹਨੇ, ਪਿੱਛੋਂ ਆ ਗੰਜਾ ਕਰਤਾ ਸੀਗਾ ਜੀ ਮੈਨੂੰ ਜੀ। ਮੇਰਾ ਪਰਨਾ ਪੁਰਨਾ ਉੱਥੇ ਸਾਰਾ ਖਿੱਲਰ ਗਿਆ ਸੀਗਾ ਜੀ।
ਜੀ ਸੋਨੂੰ ਵੀਰੇ, ਤੁਸੀਂ ਨਸ਼ਾ ਤਾਂ ਨਹੀਂ ਕਰਦੇ ਕੋਈ?
ਮੈਂ ਪੈਗ ਲਾਉਂਦਾ ਸੀਗਾ ਜੀ।
ਅੱਛਾ, ਉਦੋਂ ਉਦੋਂ ਡਰਿੰਕ ਕਰਦੇ ਸੀ।
ਉਹ ਵੀ ਜਦੋਂ ਮੇਰਾ ਮਾਲਕ ਆ ਜਾਂਦਾ ਸੀ ਨਾ ਜੀ, ਉਹ ਮਾਲਕ ਦੇ ਨਾਲ ਲਾਉਂਦੇ ਹੁੰਦੇ।
ਇਹ ਤੁਹਾਡੀ ਕਿਸੇ ਨੇ ਮਦਦ ਨਹੀਂ ਕਰੀ ਵੀਰੇ?
ਨਹੀਂ ਭਾਜੀ।
ਕੀ ਕਹਿਣਾ ਚਾਹੁੰਦੇ ਹੋ ਵੀਰੇ ਯਾਰ ਤੁਸੀਂ? ਅਸਲ ਤੁਹਾਡੇ ਦਿਲ ਦੇ ਗੱਲ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਤੁਹਾਡਾ ਦੁੱਖ ਦੁੱਖ ਸਾਂਝਾ ਕਰਨਾ ਆ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹਨੇ ਮੈਨੂੰ ਪਾਣੀ ਵੀ ਪਿਆਇਆ ਵਾ ਨਾ ਜੀ, ਮੈਂ ਤਾਂ ਕਹਿੰਦਾ ਰੱਬ ਉਹਦਾ ਬਹੁਤ ਬਹੁਤ ਜ਼ਿਆਦਾ ਭਲਾ ਕਰੇ ਜੀ, ਜਿਹਨੇ ਮੈਨੂੰ ਪਾਣੀ ਵੀ ਪਿਆਇਆ ਜੀ। ਕਿਉਂਕਿ ਜੀ ਇੱਥੇ ਤਾਂ ਕੋਈ ਪਾਣੀ ਦੀ ਬੋਤਲ ਨੂੰ ਹੱਥ ਲਾਉਣ ਲੱਗੇ ਡਰਦਾ ਅਗਲਾ ਅਗਲਾ ਮੈਂ ਤਾਂ ਸੋਚਦਾ ਸੀ ਕਾਸ਼ ਮੈਨੂੰ ਨਾ ਕੋਈ ਬਿਮਾਰੀ ਹੁੰਦੀ ਨਾ, ਮੈਂ ਦਵਾਈ ਲੈ ਕੇ ਸਹੀ ਹੋ ਜਾਂਦਾ। ਹੁਣ ਉਹ ਡਾਕਟਰਾਂ ਨੇ ਗੱਲ ਹੀ ਇੱਦਾਂ ਦੀ ਕਹਿ ਤੀ, ਕਹਿੰਦੇ ਤੇਰੇ ਨਸਾਂ ਬਹਿ ਗਈਆਂ ਨੇ ਆਹ ਮੋਢੇ ਦੀਆਂ, ਤੈਨੂੰ ਪੀ ਜੀ ਆਈ ਜਾਣਾ ਪੈਣਾ ਵਾ, ਈ ਐਮ ਆਰ I ਕਰਾ। ਈ ਐਮ ਆਰ I ਕਰਾਉਣ ਗਿਆ, ਉੱਥੇ ਮੇਰੇ ਤੋਂ ਬਾਰਾਂ ਸੌ ਰੁਪਈਆ ਮੰਗਦੇ ਸੀਗੇ। ਇੱਥੇ ਮੈਨੂੰ ਕੋਈ ਸੌ ਦੇ ਜਾਂਦਾ ਸੀ, ਕੋਈ ਦਸ ਦੇ ਦਿੰਦਾ, ਕੋਈ ਵੀਹ ਦੇ ਜਾਂਦਾ ਸੀਗਾ, ਕੋਈ ਪੰਜ ਦੇ ਜਾਂਦਾ ਸੀ। ਇੱਦਾਂ ਮੇਰੇ ਕੋਲ ਚਾਰ ਸੌ ਰੁਪਈਆ ਸੀਗਾ, ਉਹਨਾਂ ਨੂੰ ਮੈਂ ਦੇ ਰਿਹਾ ਸੀਗਾ। ਮੈਂ ਕਿਹਾ ਮੇਰੀ ਈ ਐਮ ਆਰ ਕਰ ਦਿਉ, ਪਰ ਉਹਨਾਂ ਨੇ ਕੀਤੀ ਨਹੀਂ। ਫਿਰ ਇੱਕ ਪੰਡਤ ਜੀ ਸੀਗੇ ਅਤੇ ਉਹ ਮੈਨੂੰ ਵਾਪਸ ਲੈ ਆਏ ਸੀਗੇ ਉਰੇ ਜੀ।
ਤੁਹਾਨੂੰ ਉਰੇ ਫਿਰ ਕੌਣ ਛੱਡ ਕੇ ਗਿਆ ਜੀ ਆ ਕੇ?
ਉਰੇ ਜਦੋਂ ਮੈਂ ਐਂਬੂਲੈਂਸ 'ਚ ਮੈਨੂੰ ਛੱਡ ਗਏ ਸੀ, ਲਵਾਰਿਸ ਰੂਮ 'ਚ ਸੀਗਾ ਜੀ। ਅਤੇ ਐਂਬੂਲੈਂਸ ਵਾਲਿਆਂ ਨੇ ਮੈਨੂੰ ਕਹਿੰਦਾ ਕਿੱਥੇ ਜਾਏਗਾ? ਮੈਂ ਕਿਹਾ ਵੀਰੇ ਮੈਨੂੰ ਉੱਥੇ ਛੱਡ ਆਓ। ਮੈਨੂੰ ਆਹੀ ਪੁਲ ਦਾ ਪਤਾ ਸੀਗਾ, ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਉਹ ਪੁਲ ਥੱਲੇ ਚੱਲ ਜਾ, ਤੈਨੂੰ ਰੋਟੀ ਪਾਣੀ ਉੱਥੇ ਹੋਸਪਿਟਲ ਤਾਂ ਜੀ ਕੋਈ ਪਾਣੀ ਵੀ ਨਹੀਂ ਪਿਆਉਂਦਾ ਸੀਗਾ ਜੀ। ਮੰਨੋਗੇ ਨਹੀਂ, ਪਾਣੀ ਦੀ ਜਗ੍ਹਾ ਨਾ ਮੈਂ ਗਲੂਕੋਜ਼ ਦਾ ਪੈਪ ਲਾ ਕੇ ਮੂੰਹ ਨੂੰ ਲਾ ਲੈਂਦਾ ਸੀ, ਪਿਆਸ ਨਹੀਂ ਲੱਗਦੀ ਸੀ, ਪਾ ਗਲੂਕੋਸ਼ ਪੀ ਜਾਂਦਾ ਸੀਗਾ। ਮੈਨੂੰ ਪਿਆਸ ਬੜੀ ਲੱਗਦੀ ਹੁੰਦੀ ਸੀ, ਕੋਈ ਪਾਣੀ ਨਹੀਂ ਦਿੰਦਾ ਸੀਗਾ। ਕੋਈ ਕੋਈ ਹੁੰਦਾ ਸੀ ਰੱਬ ਦਾ ਬੰਦਾ ਜਿਹੜਾ ਪਾਣੀ ਦੀ ਬੋਤਲ ਭਰ ਕੇ ਦੇ ਜਾਂਦਾ ਸੀਗਾ, ਜਾਂ ਕੋਈ ਰੋਟੀ ਹੁੰਦੀ, ਰੋਟੀ ਵੀ ਕੋਈ ਹੱਥ ਨਾਲ ਖਵਾ ਦੇ ਤਾਂ ਖਾ ਲਈ।
ਸੋਨੂੰ ਵੀਰੇ, ਜਦੋਂ ਤੁਸੀਂ ਕੰਮ ਕਰਦੇ ਤੇ ਉਦੋਂ ਕੀ ਕਮਾਈ ਕਰਦੇ ਉਦੋਂ? ਮਤਲਬ ਠੀਕ ਤੇ ਤੁਹਾਡਾ ਕੰਮ ਕਰ, ਕਿੰਨੀ ਇਨਕਮ ਕਰਦੇ ਸੀ?
ਮੇਰੇ ਕੋਲ ਐਸ ਐਸ ਮੋਟਰਸਾਈਕਲ ਸੀਗਾ ਜੀ ਅਤੇ ਮੋਬਾਇਲ ਸੀਗੇ ਦੋ ਜੀ, ਸਭ ਕੁਛ ਸੀਗਾ ਜੀ ਮੇਰੇ ਕੋਲ ਜੀ।
ਬਸ ਇੱਕ ਐਕਸੀਡੈਂਟ ਹੋਣ ਨਾਲ ਸਾਰਾ ਕੁਝ ਬਰਬਾਦ ਹੋ ਗਿਆ।
ਐਕਸੀਡੈਂਟ ਦੀ ਵਜ੍ਹਾ ਨਾਲ ਨਾ ਜੀ ਮੈਂ ਮਹੀਨਾ ਕੁ ਤਾਂ ਮੈਂ ਤੁਰਦਾ ਫਿਰਦਾ ਰਿਹਾ ਜੀ, ਅਤੇ ਮੋਟਰਸਾਈਕਲ ਪਹਿਲਾਂ ਤਾਂ ਮੇਰਾ ਖੜ੍ਹਾ ਰਿਹਾ ਖੜ੍ਹਾ ਰਿਹਾ ਘਰੇ ਹੀ, ਅਤੇ ਫਿਰ ਉਹਨੂੰ ਵੀ ਮੈਂ ਤੁਹਾਨੂੰ ਝੂਠ ਨਹੀਂ ਮਾਰਦਾ, ਉਹਨੂੰ ਮੈਂ ਦਸ ਹਜ਼ਾਰ ਦਾ ਵੇਚ ਕੇ ਆਪਣੇ ਦੇ ਪੈਸੇ ਲਾਣੇ ਸ਼ੁਰੂ ਕਰਤੇ। ਵੀ ਮੈਂ ਸੋਚਦਾ ਸੀ ਸ਼ਾਇਦ ਮੇਰੀ ਸਿਹਤ ਬਣ ਜੂਗੀ ਨਾ, ਫਿਰ ਸ਼ਾਇਦ ਮੈਂ ਠੀਕ ਹੋ ਜੂੰਗਾ, ਪਰ ਮੈਨੂੰ ਕੀ ਪਤਾ ਸੀਗਾ ਜੀ ਮੈਂ ਤਾਂ ਮੰਜੇ 'ਤੇ ਬਹਿੰਦਾ ਬਹਿੰਦਾ ਹੀ ਬਹਿ ਜੂੰਗਾ ਜੀ।
ਜੀ।
ਇੱਥੇ ਬਹਿੰਦਾ ਬਹਿੰਦਾ ਹੀ ਬਹਿ ਗਿਆ।
ਕੋਈ ਨਾ ਸੋਨੂੰ, ਤੁਹਾਡਾ ਕੀ ਨਾਮ ਦੱਸਿਆ ਤੁਸੀਂ ਪੱਕਾ ਹੈ ਜੀ?
ਜਤਿੰਦਰ ਸਿੰਘ ਸੋਨੂ। ਜਤਿੰਦਰ ਸਿੰਘ ਸੋਨੂ।
ਜਤਿੰਦਰ ਸਿੰਘ ਸੋਨੂ, ਠੀਕ ਹੈ।
ਹਾਂ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਕਰਮ ਸਿੰਘ ਜੀ, ਜਥੇਦਾਰ ਕਰਮ ਸਿੰਘ।
ਮਾਤਾ ਦਾ ਵੀਰੇ? ਜਥੇਦਾਰ ਕਰਮ ਸਿੰਘ। ਮਾਤਾ ਦਾ?
ਮੰਮੀ ਦਾ ਜਸਵੀਰ ਕੌਰ ਜੀ।
ਅੱਛਾ, ਤੁਹਾਡੇ ਭਾਈ ਭੈਣ ਕੋਈ ਸਾਰਿਆਂ ਦੇ ਨਾਮ ਦੱਸਿਓ।
ਉਹ ਦੀਦੀ ਦਾ ਨਾਂ ਹੈਗਾ ਵਾ ਉਹ ਰਾਜਵਿੰਦਰ ਕੌਰ।
ਤੁਹਾਡੇ ਪ੍ਰਾਹੁਣੇ ਦਾ ਉਹਦਾ?
ਪ੍ਰਾਹੁਣੇ ਦਾ ਨਾਂ ਸੋਨੀ ਜੀ।
ਉਹ ਕੀ ਕੰਮ ਕਰਦੇ ਨੇ?
ਉਹ ਜੀ ਟਰੈਕਟਰ ਚਲਾਉਂਦੇ ਆ।
ਅੱਛਾ, ਉਹਨਾਂ ਕੋਲੇ ਨਹੀਂ ਹੈਗਾ ਕੋਈ ਕਮਰਾ ਵੀ ਤੁਹਾਨੂੰ ਘਰੇ ਰੱਖ ਲੈਣਾ?
ਉਹਨਾਂ ਦੀ ਤੁਹਾਨੂੰ ਕੀ ਦੱਸਾਂ ਜੀ, ਪਿੱਛੋਂ ਆਵਾਜ਼ਾਂ ਆਉਂਦੀਆਂ ਜੇ ਫੋਨ ਕਰਦਾ ਸੀ ਨਾ, ਪਿੱਛੋਂ ਐਵੇਂ ਆਵਾਜ਼ਾਂ ਆਉਂਦੀਆਂ ਜਿਵੇਂ ਨਾਲ ਲੜੀ ਜਾਂਦਾ, ਉਹ ਰੋਣ ਲੱਗ ਜਾਂਦੀ ਸੀ। ਉਹ ਰੋਣ ਲੱਗ ਜਾਂਦੀ, ਹਾਏ ਮੇਰੇ ਨਾਲ ਲੜੀ ਜਾਂਦਾ, ਹਾਏ ਮੇਰੇ ਨਾਲ ਲੜੀ ਜਾਂਦਾ।
ਉਹ ਕਿਉਂ ਤੋਂ ਵੀ ਇਹਨੂੰ ਉਰੇ ਘਰੇ ਨਹੀਂ ਲੈ ਕੇ ਆਉਣਾ?
ਫਿਰ ਮੈਂ ਫੋਨ ਕਰਨਾ ਹੀ ਛੱਡਤਾ, ਮੈਂ ਕਿਹਾ ਨਹੀਂ ਮੇਰੇ ਪਿੱਛੇ ਮੈਂ ਤਾਂ ਕੀ ਅੱਜ ਨਹੀਂ ਕੱਲ੍ਹ ਨਹੀਂ ਹੈ ਨਾ, ਮੇਰੀ ਭੈਣ ਦਾ ਘਰ ਖਰਾਬ ਹੋ ਜਾਵੇ, ਮੈਨੂੰ ਫਿਰ ਮੈਨੂੰ ਦੁੱਖ ਜ਼ਿਆਦਾ ਲੱਗੂਗਾ। ਫਿਰ ਮੈਂ ਫੋਨ ਹੀ ਨਹੀਂ ਕੀਤਾ ਜੀ ਉਹਨੂੰ। ਫਿਰ ਜਦੋਂ ਵੀ ਮੈਨੂੰ ਇੱਕ ਦੋ ਵਾਰੀ ਫੋਨ ਕੀਤਾ ਵਾ, ਫਿਰ ਮੈਂ ਉਹ ਵੀ ਚਾਚੇ ਦਾ ਮੁੰਡਾ ਗੋਪੀ ਗੋਪੀ ਆ, ਉਹ ਰਾਹ 'ਚ ਟੱਕਰਦਾ ਹੀ ਫੋਨ ਕਰਾ ਦਿੰਦਾ ਸੀਗਾ। ਉਹਨੂੰ ਮੈਂ ਕਹਿ ਦਿੰਦਾ ਸੀ, ਦੀਦੀ ਮੈਂ ਠੀਕ ਹੋ ਗਿਆ ਬਿਲਕੁਲ, ਮੈਂ ਤਾਂ ਤੁਰਿਆ ਫਿਰਦਾ ਕੰਮ ਕਰਨ ਲੱਗ ਗਿਆ, ਪਰ ਉਹਨੂੰ ਨਹੀਂ ਨਾ ਦੱਸ ਸਕਦਾ, ਰੋਣ ਲੱਗ।
ਹੁਣ ਉਹਨਾਂ ਨੂੰ ਪਤਾ ਵੀ ਤੂੰ ਇੱਦਾਂ ਪਿਆ ਉਰੇ ਰੋਡ ਤੇ?
ਉਰੇ ਮੈਨੂੰ ਹੋ ਗਈ ਵੋਟਾਂ ਤੋਂ ਪੰਦਰਾਂ ਦਿਨ ਪਹਿਲਾਂ ਦਾ ਹੀ।
ਨਹੀਂ, ਉਹਨਾਂ ਨੂੰ ਪਤਾ ਵੀ ਇੱਦਾਂ ਪਿਆ ਸੋਨੂੰ ਰੋਡ ਤੇ?
ਹਾਂ, ਸ਼ਾਇਦ ਪਤਾ ਹੋਊਗਾ ਜੀ।
ਹੋਰ ਕੋਈ ਰਿਸ਼ਤੇਦਾਰ ਹੈਗੇ ਕੋਈ ਮਦਦ ਕਰਨ ਵਾਲੇ? ਕੋਈ ਕੋਈ ਤੁਹਾਡਾ ਦੋਸਤ ਮਿੱਤਰ ਕੋਈ ਚੰਗਾ ਜਿਹੜਾ ਤੁਹਾਡੀ ਬਾਂਹ ਫੜ ਸਕਦਾ ਹੋਵੇ?
ਨਹੀਂ ਜੀ ਨਹੀਂ। ਨਹੀਂ ਜੀ, ਇੱਕ ਮੁੰਡਾ ਆਉਂਦਾ ਸੀਗਾ ਅਤੇ ਉਹ ਮੈਨੂੰ ਲੈਟਰਿੰਗ ਬਾਥਰੂਮ ਕਰਾ ਦਿੰਦਾ ਸੀਗਾ। ਇੱਦਾਂ ਹੀ ਮੈਨੂੰ ਕੋਈ ਦਸ ਵੀਹ ਦੇ ਗਿਆ, ਕੋਈ ਪੰਜਾਹ ਦੇ ਗਿਆ। ਮੇਰੀ ਜੇਬ 'ਚ ਡੇਢ ਸੌ ਰੁਪਈਆ ਸੀਗਾ, ਉਹ ਵੀ ਕੱਢ ਕੇ ਮੈਨੂੰ ਪਤਾ ਨਹੀਂ, ਮੈਨੂੰ ਉੱਦਾਂ ਹੀ ਕਹਿੰਦਾ ਨਾ ਵੀਰੇ ਮੈਨੂੰ ਪੈਸੇ ਦੇ ਦੇ, ਮੈਨੂੰ ਉੱਦਾਂ ਹੀ ਦੇ ਦੇ। ਮੈਂ ਕੀ ਕਰਨੇ ਸੀ ਜੀ ਪੈਸੇ, ਮੈਂ ਕਿਹੜਾ ਉੱਠ ਸਕਦਾ ਜਾਂ ਕੁਛ ਲੈ ਕੇ ਖਾ ਸਕਦਾ ਵਾਂ। ਉਹ ਮੈਨੂੰ ਉੱਦਾਂ ਹੀ ਕਹਿੰਦਾ, ਮੈਂ ਉਹਨੂੰ ਉੱਦਾਂ ਹੀ ਦੇ ਦੇਣੇ ਸੀਗੇ। ਉਹ ਰਾਤ ਨੂੰ ਮੇਰੇ ਪੈਸੇ ਕੱਢ ਕੇ ਚਲ ਗਿਆ। ਮੈਂ ਇਹੀ ਕਹਿੰਦਾ ਸੀ ਰੱਬਾ ਪੈਸਿਆਂ ਦੀ ਕੋਈ ਨਹੀਂ, ਪੈਸੇ ਚੱਲ ਕੋਈ ਨਹੀਂ, ਖਾ ਗਿਆ ਖਾ ਗਿਆ, ਪਰ ਉਹ ਮੁੰਡਾ ਵਾਪਸ ਆ ਜਾਵੇ।
ਹੁਣ ਤੁਸੀਂ ਤੁਹਾਡੀ ਮ- ਤੁਹਾਨੂੰ ਲੈ ਚੱਲੀਏ ਨਾਲ ਸਾਡੇ?
ਹਾਂ ਜੀ ਹਾਂ, ਮੈਂ ਚਾਹੁੰਦਾ ਜੀ ਮੈਂ ਆਪਣੀ ਮਿਹਨਤ ਕਰਕੇ ਖਾਵਾਂ ਜੀ, ਮੈਂ ਆਪ ਚਾਹੁੰਦਾ ਵਾਂ ਜੀ ਵੀ ਮੈਨੂੰ ਕੋਈ ਨਾਲ ਲੈ ਜੇ ਹੈ ਨਾ, ਮੇਰਾ ਇਲਾਜ ਹੋ ਜਾਏ ਜੀ, ਮੈਂ ਅਹਿਸਾਨ ਨਹੀਂ ਭੁੱਲ।
ਸੋਨੂੰ ਵੀਰੇ ਥੋੜ੍ਹਾ ਜਿਹਾ ਦੇਖਿਓ ਤੁਸੀਂ ਲੱਤਾਂ ਨੂੰ ਖੜਾ ਕਰਕੇ ਦਿਖਾਇਓ ਮਾੜਾ ਜਿਹਾ, ਲੱਤਾਂ ਕਿਵੇਂ ਖੜੀਆਂ ਕਰੋਗੇ ਤੁਸੀਂ? ਦੇਖੋ ਤੁਸੀਂ ਆਪ ਜੀ ਸਾਰੇ ਭੈਣ ਭਰਾ ਧਿਆਨ ਰੱਖਣਾ ਵੀ ਕਿਹੜੇ ਹਾਲਾਤਾਂ 'ਚ ਸੋਨੂੰ ਦੀ ਜ਼ਿੰਦਗੀ ਆ ਵਿਚਾਰੇ ਦੀ। ਦੇਖੋ ਲੱਤਾਂ ਰੱਸੀ ਪਾ ਕੇ ਜਿਹੜਾ ਵੀਰ ਨੂੰ ਇਹ ਖੜੀਆਂ ਕਰਨੀਆਂ ਪੈ ਰਹੀਆਂ ਨੇ ਥੋੜ੍ਹਾ ਦੂਰੋਂ, ਹਾਂ ਇੱਥੋਂ। ਔਰ ਦੂਜੀ ਲੱਤ ਦੇ ਵਿੱਚ ਵੀ ਜਿਹੜਾ ਵੀਰ ਇਹ ਦੇਖੋ ਪੱਟ ਤੇ ਲੈ ਕੇ ਆਇਆ ਜੀ ਇਸ ਟਾਈਮ। ਔਰ ਇੱਧਰਲਾ ਜਿਹੜੀ ਇਹ ਵੀ ਟੁੱਟੀ ਵੀ ਆ ਤੁਹਾਡੀ, ਆ ਵੀ ਟੁੱਟਿਆ ਵਾ ਨਾ ਜੀ, ਮੋਢਾ ਵੀ ਟੁੱਟਿਆ ਵਾ ਔਰ ਢੂਹੀ ਦੇ ਵਿੱਚੋਂ ਨਾੜਾਂ ਆਪ ਜੀ ਦੇਖ ਰਹੇ ਹੋ। ਔਰ ਪੈਰ ਤੇ ਜ਼ਖਮਾਂ ਜੀ ਅਸੀਂ ਤੁਹਾਨੂੰ ਦਿਖਾ ਤਾਂ ਨਹੀਂ ਸਕਦੇ, ਇਹਦੇ 'ਚ ਵੀ ਕੀੜੇ ਪੈਣ ਨੂੰ ਤਿਆਰੀ ਹੋਆ ਜੀ। ਬਾਕੀ ਆਲੇ ਦੁਆਲੇ ਕੱਪੜਿਆਂ 'ਚ ਜਿਹੜੀ ਟਾਇਲਟ ਆ। ਇਸ ਟਾਈਮ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਆ ਜੀ। ਇਹ ਅਮਨ ਵੀਰੇ, ਇਹ ਕਿਹੜਾ ਏਰੀਆ ਦੱਸਿਆ ਸੀ ਤੁਸੀਂ?
ਬਈ ਗਿੱਲ ਨਹਿਰ ਆ, ਗਿੱਲ ਨਹਿਰ ਤੋਂ
ਗਿੱਲ ਨਹਿਰ।
ਇਹ ਗਿੱਲ ਨਹਿਰ ਆ ਬਾਈ।
ਜੀ।
ਇਹ ਦੋਰਾਹਾ ਬਾਈਪਾਸ ਪੈਂਦਾ।
ਜੀ।
ਹਾਂਜੀ ਬਾਈ।
ਠੀਕ ਹੈ ਜੀ। ਇਹ ਅਮਨ ਵੀਰ ਹੋਣੀ ਨੇ ਸਾਡੇ ਨਾਲ ਜੁੜੇ ਨੇ ਜੀ ਤੇ ਸਾਡੀ ਰਿਸ਼ਤੇਦਾਰੀ ਵੀ ਆ, ਤੇ ਇਹਨਾਂ ਨੂੰ ਫਿਰ ਅਸੀਂ ਡਿਊਟੀ ਲਾਈ ਵੀ ਵੀਰੇ ਤੁਸੀਂ ਇੱਕ ਵਾਰੀ ਜਾ ਕੇ ਸਾਡੀ ਗੱਲ ਕਰਾਓ। ਸਾਨੂੰ ਇਤਲਾਹ ਇੱਕ ਡਰਾਈਵਰ ਵੀਰ ਨੇ ਦਿੱਤੀ ਆ, ਉਹ ਜ਼ਰੂਰ ਇਹਨੂੰ ਦੋ ਚਾਰ ਦਿਨ ਤੋਂ ਵੀਰ ਪ੍ਰਸ਼ਾਦਾ ਪਾਣੀ ਛਕਾ ਰਿਹਾ ਸੀ ਤੇ ਅਸੀਂ ਇਹਨਾਂ ਨੂੰ ਹੁਣ, ਜੇ ਤੁਸੀਂ ਕੋਈ ਵੀ ਇਸ ਵੀਰ ਨੂੰ, ਜਤਿੰਦਰ ਸਿੰਘ ਸੋਨੂੰ ਵੀਰ ਨੂੰ ਜਾਣਦੇ ਹੋ, ਇਹਨਾਂ ਦੇ ਪਿਤਾ ਜੀ ਬੁੱਢਾ ਦਲ ਦੇ ਵਿੱਚ ਜਥੇਦਾਰ ਸੀਗੇ ਜੀ, ਉਹਨਾਂ ਨੇ ਨਾਮ ਦੱਸਿਆ ਵੀਡੀਓ ਦੇ ਵਿੱਚ। ਜੇ ਤੁਸੀਂ ਜਾਣਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਆਪਾਂ ਇਹਨਾਂ ਦਾ ਇਲਾਜ ਕਰਵਾਉਣਾ ਤਾਂ ਜੋ ਇਹ ਤੰਦਰੁਸਤ ਹੋ ਕੇ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ। ਇਹਦੇ ਇੱਥੇ ਨਰਕ ਨਾ ਬਣੇ, ਇੱਥੇ ਤਾਂ ਕੀੜੇ ਪੈਣ ਵਾਲਾ ਕੰਮ ਆ ਜੀ। ਕਿਉਂਕਿ ਤੁਸੀਂ ਸਮਝਦਾਰ ਹੋ, ਤੁਸੀਂ ਮਹਿਸੂਸ ਕਰਕੇ ਦੇਖੋ ਵੀ ਆਲੇ ਦੁਆਲੇ ਦੁਨੀਆ ਲੰਘ ਰਹੀ ਆ, ਇੱਕ ਇਨਸਾਨ ਉਹ ਪਿਆ ਜਿਹਦੇ 'ਚ ਇੰਨੀ ਹਿੰਮਤ ਵੀ ਨਹੀਂ ਹੈਗੀ ਵੀ ਉਹ ਆਪਣੀ ਲੱਤ ਨੂੰ ਖੜੀ ਕਰ ਦੇਵੇ। ਤੁਸੀਂ ਸੋਚੋ ਕੀ ਸੋਚਦਾ ਹੋਊਗਾ। ਉਹ ਸੋਚਦਾ ਹੋਊਗਾ ਵੀ ਮੈਨੂੰ ਕਦ ਪਲ, ਉਹ ਮੇਰੇ ਕਿਹੜਾ ਪਲ ਹੋਊਗਾ ਜਦੋਂ ਮੇਰੇ ਸਾਹ ਮੁੱਕਣਗੇ। ਉਹ ਸੋਚਦਾ ਹੋਊਗਾ ਇਨਸਾਨ ਵੀ ਮੇਰੀ ਮੌਤ ਹੋ ਜੇ, ਮੈਂ ਜਿਉਂਦਾ ਨਾ ਰਹਾਂ। ਤੁਸੀਂ ਸੋਚ ਕੇ ਦੇਖੋ ਵੀ ਕੀ ਇਨਸਾਨ ਦੇ ਦਿਲ ਤੇ ਬੀਤਦੀ ਹੋਊ ਜਤਿੰਦਰ ਸਿੰਘ ਸੋਨੂੰ ਦੇ। ਤੇ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਆਉਣਾ ਪੈਣਾ ਅੱਗੇ ਐਦਾਂ ਦੀਆਂ ਰੂਹਾਂ ਦੀ ਮਦਦ ਕਰਨ ਲਈ। ਕੀ ਉਸ ਵੀਰ ਨੇ ਕਿਹਾ ਵੀ ਜਿਹੜਾ ਮੈਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਸੀ, ਮੈਂ ਉਹਦਾ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇਸ ਟਾਈਮ ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਲੈ ਕੇ ਚੱਲੇ ਹਾਂ ਜੀ ਇਸ ਵੀਰ ਨੂੰ। ਸਾਡੇ ਕੋਲ ਇਸ ਟਾਈਮ ਇੱਕ ਸੌ ਤੀਹ ਮੈਂਬਰਾਂ ਦਾ ਪਰਿਵਾਰ ਹੋ ਚੱਲਿਆ। ਉੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ, ਚੰਗੀਆਂ ਰੂਹਾਂ ਉੱਥੇ ਵਾਸ ਕਰਦੀਆਂ ਨੇ। ਮਹਾਰਾਜ ਨੇ ਇਹੋ ਜਿਹਾ ਹੱਥ ਦਿੱਤਾ ਉੱਥੇ। ਉਸ ਤੁਸੀਂ ਸਾਰੇ ਭੈਣ ਭਰਾ ਦੇਖ ਰਹੇ ਹੋ, ਤੁਹਾਡਾ ਤੁਹਾਡੀ ਭੇਜੀ ਵੀ ਇੱਕ ਇੱਕ ਇੱਟ ਆ ਨਾ ਜਿਹੜੀ ਉਸ ਘਰ ਨੂੰ ਲੱਗੀ ਆ, ਉੱਥੇ ਜਤਿੰਦਰ ਸਿੰਘ ਸੋਨੂੰ ਵਰਗੇ ਵੀਰ ਰਹਿ ਰਹੇ ਨੇ। ਤੇ ਅਸੀਂ ਹੁਣ ਇਹਨਾਂ ਨੂੰ ਚਾਲੇ ਪਾਉਂਦੇ ਆ ਜੀ। ਦੇਖੋ ਤੁਸੀਂ ਇਸ ਦੇ ਹਾਲਾਤ ਇਸ ਵਕਤ ਦੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸਾਰੇ ਕੱਪੜਿਆਂ ਦੇ ਵਿੱਚ ਟਾਇਲਟ ਆ ਵੀਰੇ, ਦੇਖ ਕੱਪੜਿਆਂ ਦੇ ਵਿੱਚ ਨਾ। ਵਾਹਿਗੁਰੂ। ਢੂਲ ਲਵਾਉਂਗੇ ਤੁਸੀਂ? ਆਪਾਂ ਲਾ ਦਿੰਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੈ ਹਟਿਓ ਪਰੇ ਮਾੜਾ ਜਿਹਾ। ਇਹ ਲੈ ਵੀਰੇ, ਤੂੰ ਆਪਣੇ ਹਿਸਾਬ ਨਾਲ ਲੈ ਲੈ ਕੀ ਲੈਣਾ ਤੈਨੇ ਹਲੇ।
ਮੈਨੂੰ ਸਰਾਣਾ ਦੇ ਦਿਓ ਬਸ।
ਹਾਂ, ਦੇਖੋ ਤੁਸੀਂ ਕਿਵੇਂ ਲੈਣਾ
ਆਹ ਪਿੱਠ ਦੇ ਪਿੱਛੇ ਦੇ ਦਿਓ ਵੀਰੇ, ਆਹ ਪਿੱਠ ਦੇ ਪਿੱਛੇ ਨਾ ਦੇ ਦਿਓ।
ਹੈ ਜੀ। ਆ ਪਿੱਠ ਅੱਗੇ ਨੂੰ ਕਰੀ ਸ਼ੇਰੇ ਵੀਰੇ, ਆਪਾਂ ਕਦਈਏ ਸਰਾਣਾ ਬਾਈ ਨੂੰ। ਇਹ ਲਓ ਜੀ, ਦੇਖੋ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ ਜੀ।
ਕੋਈ ਸ਼- ਅ- ਇਹਨੂੰ ਹੱਥ ਪਾ ਲਓ ਜਾਂ ਤਾਂ ਇੱਧਰ ਹੱਥ ਪੈ ਜਾਊਗਾ।
ਹਾਂ।
ਹੈ ਜੀ, ਪੈ ਜਾਊਗਾ ਹੱਥ ਵੀਰੇ?
ਵਾਹਿਗੁਰੂ।
ਕੋਈ ਪੈਸੇ ਪੂਸੇ ਤਾਂ ਨਹੀਂ ਹੈਗੇ ਵਿੱਚ ਵੀਰੇ?
ਨਹੀਂ ਨਹੀਂ ਪੈ
ਠੀਕ ਹੈ, ਚਲੋ ਮਾਇਆ ਤਾਂ ਹੁਣ ਇਹਨੇ ਕਰਨੀ ਵੀ ਕੀ ਆ, ਬਾਈ ਹੁਣੀ ਪੁੱਛ ਰਹੇ ਨੇ, ਮਾਇਆ ਤਾਂ ਬਾਈ ਦੇ ਤੇ ਕੰਮ ਵੀ ਨਹੀਂ ਆਉਣੀ ਜੀ। ਸੋਨੂੰ ਇੱਥੇ ਠੀਕ ਬਹਿ ਜਾਓਗੇ, ਨਾਲ ਤੁਹਾਡੇ ਦੋ ਤਿੰਨ ਮੈਂਬਰ ਨਾਲ ਬੈਠਣਗੇ ਸਾਡੇ, ਠੀਕ ਆ। ਸ਼ੇਰੇ ਵੀਰੇ ਬੈਠੋ ਉੱਥੇ, ਬਾਈ ਨੂੰ ਨਾ ਸ਼ੇਰੇ ਵੀਰੇ ਐਂ ਡਿੱਗਣ ਨਾ ਦਿਓ ਇੱਧਰ ਨੂੰ, ਚੰਗਾ? ਆਪਾਂ ਹੌਲੀ ਚੱਲਾਂਗੇ, ਆਰਾਮ ਨਾਲ ਚੱਲਾਂਗੇ, ਠੀਕ ਹੈ ਵੀਰੇ? ਕੋਈ ਬਾਥਰੂਮ ਟਾਇਲਟ ਕਰੀ ਵੀ ਆ? ਠੀਕ ਹੈ ਵੀਰੇ, ਜੇ ਆਊਗੀ ਕੋਈ ਗੱਲ ਨਹੀਂ, ਅਸੀਂ ਤੈਨੂੰ ਕਰਾਵਾਂਗੇ ਰਸਤੇ 'ਚ, ਠੀਕ ਹੈ ਵੀਰੇ? ਤਾਰ ਕੇ ਨਾ ਕਿਸੇ ਮੋਟਰ ਤੇ ਆਪਾਂ ਕਰਵਾ ਦਾਂਗੇ ਉਹ, ਕੋਈ ਗੱਲ ਨਹੀਂ, ਘਬਰਾਉਣਾ ਨਹੀਂ ਸੋਨੂੰ, ਚੰਗਾ ਵੀਰੇ?
ਲੈ ਇੱਕ ਮਿੰਟ ਅੱਗੇ ਕਰੋ ਜੀ, ਇੱਕ ਮਿੰਟ ਆ ਕਰੀ ਅੱਗੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ। ਅਮਨ ਵੀਰੇ ਆ ਜਾਓ ਮੁੰਡਿਓ।
ਹੁਣ ਇੱਧਰ ਨਿਕਲ ਨਾਭੇ ਵਾਲੀ ਨਿਕਲ ਜਾਣਾ ਇੱਧਰ।
ਵਾਹਿਗੁਰੂ। ਨਹੀਂ, ਇੱਥੋਂ ਅਸੀਂ ਖੰਨੇ ਨੂੰ ਨਹੀਂ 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 ਨਹੀਂ, ਖੰਨੇ ਵਾਲਾ ਠੀਕ ਹੈ ਜੀ ਰੋਡ ਬਹੁਤ।
ਮੈਂ ਇਧਰੋਂ ਇੱਧਰ ਮਲੇਰਕੋਟਲਾ ਨਾਭਾ ਨੇੜੇ ਤੋਂ ਇੱਧਰ।
ਹਾਂਜੀ, ਬਹੁਤ ਖੰਨੇ ਵਾਲਾ ਠੀਕ ਹੈ। ਹਾਂਜੀ, ਠੀਕ ਆ ਅਮਨ ਵੀਰੇ, ਓਕੇ ਵੀਰੇ, ਓਕੇ।
ਓਕੇ ਵੀਰੇ, ਓਕੇ ਜੀ।
ਫੋਨ ਤੇ ਕਰਦੇ ਆਪਾਂ ਜੀ।
ਹਾਂ, ਡਨ ਬਾਈ, ਡਨ।
ਸ਼ੇਰੇ ਧਿਆਨ ਰੱਖਿਓ ਵੀਰ ਦਾ। ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਦਾਤਿਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਕਿਰਪਾ ਕਰੇ। ਧਿਆਨ। ਅਸੀਂ ਬੇਨਤੀ ਕਰਾਂਗੇ ਜੀ, ਚਲੋ ਇੱਧਰ ਆਪਾਂ ਨਹੀਂ, ਆਪਾਂ ਇੱਧਰ ਨੂੰ ਘੁੰਮ ਜਾਂਦੇ ਹਾਂ। ਅਸੀਂ ਬੇਨਤੀ ਕਰਾਂਗੇ ਜੀ, ਕੋਈ ਵੀ ਡਾਕਟਰ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਡੇ ਡਾਕਟਰ, ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਦੇਖੋ, ਜਿਹੜੀ ਸਪਾਈਨਲ ਕਾਰਡ ਹੁੰਦੀ ਹੈ, ਢੂਹੀ ਦੇ ਵਿੱਚੋਂ ਨਾੜਾਂ ਜਿਹੜੀ ਟੁੱਟ ਜਾਂਦੀਆਂ ਨੇ, ਕੱਟ ਜਾਂਦੀਆਂ ਨੇ, ਦਬ ਜਾਂਦੀਆਂ ਨੇ, ਉਹ ਉਸ ਇਨਸਾਨ ਦਾ ਧੜ ਤੋਂ ਨੀਚੇ ਥੱਲੇ ਥੱਲੇ ਜਿਹੜਾ ਸਰੀਰ ਖੜ ਜਾਂਦਾ, ਉਹਨੂੰ ਨਾ ਬਾਥਰੂਮ ਪਤਾ ਲੱਗਦਾ, ਨਾ ਟਾਇਲਟ ਪਤਾ ਲੱਗਦੀ ਆ, ਕੁਝ ਵੀ ਉਹਨੂੰ ਨਹੀਂ ਪਤਾ ਲੱਗਦਾ। ਪਰ ਇਹ ਉਹ ਮਨੁੱਖ ਆ ਜੀ ਵੀ ਇਹਨੂੰ ਟਾਇਲਟ ਵੀ ਪਤਾ ਲੱਗਦੀ ਆ, ਇਹਨੂੰ ਬਾਥਰੂਮ ਵੀ ਪਤਾ ਲੱਗਦਾ। ਨਾ ਇਹਦੇ ਬਾਥਰੂਮ ਵਾਲਾ ਪਾਈਪ ਲੱਗਿਆ ਵੀਰ ਦੇ, ਇਹਨੂੰ ਟਾਇਲਟ ਪਤਾ ਲੱਗਦੀ ਆ ਮੈਨੂੰ ਟਾਇਲਟ ਆ ਰਹੀ ਆ। ਜੇ ਕੋਈ ਡਾਕਟਰ ਇਸ ਚੀਜ਼ ਨੂੰ, ਵੀਡੀਓ ਨੂੰ ਦੇਖਣਗੇ, ਤੁਸੀਂ ਸ਼ੇਅਰ ਕਰਿਓ ਵੀ ਸਾਨੂੰ ਕੋਈ ਰਸਤਾ ਦਿਖਾਓ ਇਸ ਵੀਰ ਦਾ, ਆਪਾਂ ਬੱਚੇ ਦਾ ਆਪਰੇਸ਼ਨ ਕਰਾਈਏ। ਇਲਾਜ ਤਾਂ ਬਹੁਤ ਮਹਿੰਗਾ ਹੋਣਾ ਤਾਂ ਸਾਨੂੰ ਪਤਾ, ਪਰ ਜੇ ਕੋਈ ਡਾਕਟਰ ਦੇ ਮਨ ਮਿਹਰ ਪੈ ਗਈ, ਕੋਈ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕੋਈ ਇਹੋ ਜਿਹੀ ਉਹਨਾਂ ਤੇ ਕਿਰਪਾ ਕਰਤੀ, ਤਾਂ ਇਹ ਠੀਕ ਹੋ ਕੇ ਵੀਰ ਆਪਣੇ ਪੈਰਾਂ ਤੇ ਖੜਾ ਹੋ ਜਾਊਗਾ ਜੀ।